ਆ ਦੇਖ ਲੋ, ਦੋ ਸਕੇ ਭਰਾਵਾਂ ਦੀ ਕੋਠੀ 'ਚ ਬਣ ਗਿਆ ਅਜਿਹਾ ਸੀਨ, ਦੇਖ ਕੇ ਪਰਿਵਾਰ ਦੇ ਵੀ ਉੱਡ ਗਏ ਹੋਸ਼। ਨਕੋਦਰ ਹਲਕੇ ਦੇ ਬਿਲਗਾ ਵਿਖੇ ਇੱਕ ਘਰ ਦੇ ਵਿੱਚ ਚੋਰ ਨੇ ਮੇਨ ਗੇਟ ਦੇ ਘਰ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਗਏ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਇਸ ਸਬੰਧ ਦੇ ਵਿੱਚ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਦੋਨਾਂ ਭਰਾਵਾਂ ਦੇ 5-5 ਤੋਲੇ, ਕੁੱਲ ਮਿਲਾ ਕੇ 9-10 ਤੋਲੇ ਸੋਨਾ ਅਤੇ 50,000 ਕੈਸ਼ ਚੋਰੀ ਕਰਕੇ ਫਰਾਰ ਹੋ ਗਏ। ਉਸ ਵਕਤ ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀ, ਜਿਹਦੇ ਚੱਲਦੇ ਚੋਰਾਂ ਨੇ ਇਸ ਗੱਲ ਦਾ ਫਾਇਦਾ ਉਠਾਇਆ ਤੇ ਘਰ ਦੇ ਵਿੱਚ ਹੱਥ ਸਾਫ਼ ਕਰ ਗਏ।
ਅਸੀਂ ਦਿੱਲੀ ਬੱਚੇ ਨੂੰ ਚੜ੍ਹਾਉਣ ਗਏ ਸੀ, ਆਪਣੇ ਬੇਟੇ ਨੂੰ ਏਅਰਪੋਰਟ 'ਤੇ। ਅਤੇ ਕੱਲ੍ਹ 11 ਵਜੇ ਅਸੀਂ ਚਲੇ ਗਏ ਹਾਂ ਅਤੇ ਸੁਬਾਹ 5 ਵਜੇ ਮੈਂ ਵਾਪਸ ਆ ਗਿਆ। ਮੇਰੇ ਆਉਂਦੇ ਨੂੰ ਸਾਰੇ ਜਿੰਦੇ ਕੁੰਡੇ ਭੰਨੇ ਪਏ ਸੀ। ਦੋ ਹੀ ਮੰਜ਼ਿਲਾਂ, ਛੋਟਾ ਮੇਰਾ ਭਾਈ ਹੇਠਲੀ ਮੰਜ਼ਿਲ 'ਚ ਰਹਿੰਦਾ ਗੁਰਮੇਜ ਸਿੰਘ, ਅਤੇ ਮੈਂ ਵਿਚਾਲਲੀ ਮੰਜ਼ਿਲ 'ਚ ਰਹਿੰਦਾ।
ਉਹ ਕਿੱਥੇ, ਉਹ ਵੀ ਬਾਹਰ ਹੀ ਆ?
ਗੁਰਮੇਜ ਸਿੰਘ ਵੀ ਬਾਹਰ ਹੀ ਹੈ ਅਤੇ ਉਹਦੀ ਵੀ ਜ਼ਿੰਮੇਵਾਰੀ ਸਾਡੇ ਕੋਲ ਹੀ ਸੀਗੀ ਭਾਈਆਂ ਕੋਲ।
ਅੱਛਾ, ਠੀਕ ਹੈ।
ਅਤੇ ਸਾਡੇ ਆਉਂਦਿਆਂ ਨੂੰ
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਦੋਹਾਂ ਦੇ, ਮੇਰਾ $1000 ਸੀਗਾ, ਮੁੰਡਾ ਦੇ ਕੇ ਗਿਆ ਆ ਮੈਨੂੰ, ਅਤੇ ਕੈਸ਼ ਕਰਾ ਲਈ, ਇਲਾਜ ਲੂਜ ਕਰਦਾ ਸੀਗਾ। ਅਤੇ 48,000 ਰੁਪਈਆ ਮੇਰਾ ਨਗਦ ਸੀਗਾ।
ਤੇ ਹੋਰ ਸੋਨਾ ਵਗੈਰਾ ਕੁਝ ਹੋਰ ਚੀਜ਼?
ਸੋਨਾ ਮੇਰਾ 4-5 ਤੋਲੇ ਸੋਨਾ ਚਲੇ ਗਏ, 4-5 7 ਤੋਲੇ ਉਹਨਾਂ ਦਾ ਸੋਨਾ ਗਿਆ।
ਅੱਛਾ, ਤੇ ਦੂਜੇ ਭਾਈ ਦਾ? ਅੱਛਾ, ਮੈਂ ਕਿਹਾ 12 ਕੁ ਲੱਖ ਦੇ ਨੇੜੇ ਤੇੜੇ ਨੁਕਸਾਨ ਹੋ ਗਿਆ ਤੁਹਾਡਾ ਨਾ।
ਹਾਂਜੀ, ਬਾਕੀ ਆ ਹੁਣ ਕਾਗਜ਼ ਪੱਤਰ ਪੁਲਿਸ ਵਾਲੇ ਕਹਿ ਗਏ, ਕਹਿੰਦੇ ਵੀ ਰਿਪੋਰਟ ਵਾਲ ਕੇ ਆਪਣੀ ਦੇ ਦਿਓ, ਇੱਥੇ ਰਿਪੋਰਟ ਲਿਖਾਉਣ ਦੇ ਲਈ। ਹੁਣ ਮੇਰੇ ਆਧਾਰ ਕਾਰਡ ਕਾਪੀਆਂ ਕੂਪੀਆਂ ਹਾਲੇ ਮੈਨੂੰ ਮਿਲਦੀਆਂ ਨਹੀਂ, ਕੋਈ ਸਿੱਟੀ ਚੀਜ਼ ਸਿੱਟੀ ਆ, ਕੋਈ ਸਿੱਟੀ।
ਪੁਲਿਸ ਵਾਲੇ ਆ ਗਏ ਸੀ ਜਦੋਂ ਰਿਪੋਰਟ ਦਿੱਤੀ ਤੁਸੀਂ ਫਿਰ?
ਹਾਂ, ਪੁਲਿਸ ਵਾਲਾ ਆ ਗਿਆ ਇੱਥੇ ਮੌਕੇ।
ਹਾਂ, ਜਦ ਰਿਪੋਰਟ ਦਿੱਤੀ ਆ ਉਦੋਂ ਆਏ ਆ, ਆ ਗਏ ਤੇ ਆਪਣੀ ਫੋਟੋ ਫੋਟੋ ਖਿੱਚ ਕੇ ਲੈ ਗਏ, ਮੌਕਾ ਦੇਖ ਗਏ ਆ।
ਮੌਕਾ ਦੇਖ ਗਏ?
ਤੇ ਪਰ ਹੁਣ ਉਹਨਾਂ ਨੇ ਸੱਦਿਆ ਵੀ ਜੋ ਜੋ ਤੁਹਾਡਾ ਲਿਖਤੀ ਰੂਪ 'ਚ ਦੇ ਦਿਓ ਵੀ ਕੀ ਕੀ ਤੁਹਾਡਾ ਹੋਇਆ ਆ,
ਉਹ ਕਹਿੰਦੇ ਲਿਖਤੀ ਰੂਪ 'ਚ ਸਾਨੂੰ ਉੱਥੇ ਦੋ।
ਵੀ ਕੀ ਨੁਕਸਾਨ ਹੋਇਆ?
ਚੈੱਕ ਕਰ ਲਓ। ਤੇ ਬਾਕੀ
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਤਾਂ ਨਹੀਂ ਹੈਗੀ ਜਾਂ ਤੁਹਾਡੇ ਨਾਲ ਕੋਈ ਬੰਦਾ ਆਉਂਦਾ ਜਾਂਦਾ ਹੋਵੇ ਘਰ ਦੇ ਵਿੱਚ ਕੋਈ?
ਨਹੀਂ ਵੀਰਾ, ਮੈਨੂੰ ਤਾਂ ਕੋਈ ਹੁਣ ਘਰ ਤਾਂ ਸਾਡਾ ਸਾਂਝਾ ਸਾਰਾ ਸਾਰਾ ਹੀ ਹੈ, ਘਰੇਲੂ ਬੰਦੇ ਆਪਣੇ ਆਉਂਦੇ ਆ, ਹਰੇਕ ਨੂੰ ਪਤਾ ਵੀ ਇਹਦਾ ਬੱਚਾ ਆਇਆ, ਇਹਨੇ ਚੱਲ ਜਾਣਾ।
ਤੁਸੀਂ ਕੱਲ੍ਹ ਕਿੰਨੇ ਵਜੇ ਗਏ ਘਰੋਂ?
ਕੱਲ੍ਹ 11 ਵਜੇ ਤੇ ਸ਼ਾਮੀ ਮੈਂ 4-5 ਵਜੇ ਗੇੜਾ ਵੀ ਮਾਰ ਕੇ ਗਿਆ, ਖੋਲ੍ਹ ਕੇ ਜਿੰਦੇ ਦੇਖ ਕੇ, ਉੱਪਰ ਵੀ ਘੁੰਮ ਕੇ,
ਕੱਲ੍ਹ ਅਸੀਂ 11 ਵਜੇ ਗਏ ਆ ਦਿਨ ਦੇ।
ਠੀਕ ਹੈ।
ਤਾਂ ਜਾਣੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ ਤੇ ਕੋਈ ਬੰਦਾ ਨਹੀਂ ਨੇੜੇ ਤੇੜੇ ਦੇਖਿਆ।
ਹੋਰ ਸਾਡੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ।
ਹਾਂ, ਕੋਈ ਲਾਗ ਡਾਟ ਨਹੀਂ ਕੋਈ।
ਜਿਹੜੇ ਬਾਹਰ ਕੈਮਰੇ ਚੱਲਦੇ ਨਗਰ ਪੰਚਾਇਤ ਦੇ, ਉਹ ਤਾਂ ਚੱਲਦੇ ਨਹੀਂ ਉਹ?
ਨਹੀਂ, ਉਹ ਨਗਰ ਪੰਚਾਇਤ ਦਾ ਕੈਮਰੇ ਦਾ ਮੂੰਹ ਮੋੜਿਆ ਆ ਜਿਹੜਾ ਇੱਧਰ ਨੂੰ ਸੀਗਾ, ਤੇ ਆਂਢੀਆਂ ਗੁਆਂਢੀਆਂ ਦੇ ਕੈਮਰੇ ਆ, ਹੁਣ ਉਹਨਾਂ 'ਚ ਚੈੱਕ ਕੀਤੇ ਤੇ ਪਤਾ ਲੱਗੂਗਾ।
ਚੱਲਦੇ ਨਾ ਚੱਲਦਿਆਂ ਦਾ ਵੀ ਸਾਨੂੰ ਪਤਾ ਹੈਗਾ।
ਤੇ ਕੈਮਰੇ ਪਏ ਹੁਣ ਦੇਖੇ ਤੁਸੀਂ ਮੋੜੇ ਹੋਏ ਜਾਂ ਪਹਿਲਾਂ ਹੀ ਇਦਾਂ ਹੀ ਆ?
ਅਤੇ ਹੁਣ ਉਹ ਮੂਹਰੇ ਚੱਲਦੇ ਆ ਇੱਕ ਦੂਜੇ।
ਨਹੀਂ, ਉਹ ਕੈਮਰਾ ਹੁਣ ਪਤਾ ਨਹੀਂ, ਅਸੀਂ ਤਾੜਿਆ ਨਹੀਂ ਹੈਗਾ, ਹੁਣ ਅਸੀਂ ਦੇਖਿਆ।
ਇਹ ਤਾਂ ਸ਼ਾਇਦ ਪਹਿਲਾਂ ਵੀ ਹੋਵੇ, ਅਸੀਂ ਹੁਣ ਐਵੇਂ ਕਹਿ ਦਈਏ। ਉੱਦਾਂ ਵੈਸੇ ਉਹ ਕੈਮਰਾ ਇੱਧਰ ਨੂੰ ਆ ਜਿਹੜਾ ਇੱਧਰ ਟੇਢਾ ਕੀਤਾ ਆ, ਅਤੇ ਦੂਸਰੇ ਕੈਮਰੇ ਉਹ ਦੋ ਹੈਗੇ ਆ ਉਹਨਾਂ ਦੇ ਮਾਣੇ ਦਾ ਅਤੇ ਇਹਨਾਂ ਦੇ ਸੁਨਿਆਰਿਆਂ ਦੇ ਆ ਉੱਧਰ ਦੇ।
ਉਹ ਦੱਸਦੇ ਆ ਵੀ 1 ਕੁ ਵਜੇ ਜਾਣੀ ਕਿ ਕੁੱਤੇ ਬਹੁਤ ਭੌਂਕੇ ਆ।
ਉਹ ਕੁੱਤੇ ਦਾ ਮਾਸਟਰ ਵੀ ਦੱਸਦਾ, ਕਹਿੰਦਾ ਕੁੱਤੇ ਬਹੁਤ ਭੌਂਕੇ ਆ।
ਆਂਢੀਆਂ ਗੁਆਂਢੀਆਂ ਨੇ ਵੀ ਦੱਸਿਆ ਆ ਵੀ ਕੁੱਤੇ ਬਹੁਤ ਭੌਂਕੇ ਆ ਤੇ ਮੁੜ ਕੇ ਫੇਰ ਹਟ ਗਏ ਆ।
ਤੇ ਇੱਥੇ ਆ ਕੇ ਬੈਠ ਕੇ ਉਹਨਾਂ ਨੇ ਤਸੱਲੀ ਦੇ ਨਾਲ ਸਾਰੇ ਜਿੰਦੇ ਭੰਨੇ
ਤੁਸੀਂ
ਉਹ ਸੱਬਲ ਵੀ ਪਈ ਆ।
ਸਭ
ਕੈਮਰੇ ਦੇਖੇ ਉਹ ਫਿਰ ਖੋਲ ਕੇ ਦੇਖੇ ਉਹ?
ਨਹੀਂ, ਹਾਲੇ ਦੇਖਣ ਕਿਹਾ, ਹਾਲੇ ਦੇਖੇ ਨਹੀਂ ਹੈਗੇ ਹਾਲੇ।
ਅਸੀਂ ਹਾਲੇ ਤਾਂ ਆਹ ਨਿਆਣੇ ਗਏ ਸੀਗੇ, ਹੁਣ ਪਤਾ ਨਹੀਂ ਲੱਗਾ ਹਾਲੇ ਕੁਛ ਵੀ।
ਚਲੋ,
ਤੇ ਆ ਇੱਥੇ ਨਿਆਣਿਆਂ ਦੀ ਗੱਚਕ ਪਈ ਸੀ, ਮਗਰੋਂ ਗੱਚਕ ਵੀ ਖਾਲੀ ਗਿਆ ਦੇ ਇੱਥੇ ਪਈ।
ਆਹ ਸੱਬਲ ਪਈ ਆ, ਸੱਬਲ ਇੱਕ ਤੋੜ ਕੇ ਆ
ਮਤਲਬ ਜਿਹੜੀ ਚੋਰੀ ਕਰਕੇ ਗਏ ਤਸੱਲੀ ਦੇ ਨਾਲ ਕਰਕੇ ਗਏ ਆ, ਟਾਈਮ ਲਾ ਕੇ।
ਮੈਂ ਪੂਰਾ ਤਸੱਲੀ ਨਾਲ ਬਹਿ ਕੇ।
ਹਾਂਜੀ, ਪੂਰਾ ਆ। ਨਹੀਂ, ਸੱਬਲਾਂ ਦੇ ਨਾਲ ਉਹਨਾਂ ਨੇ ਜਿਹੜਾ ਦਰ ਨਹੀਂ ਭੱਜਿਆ, ਸੱਬਲਾਂ ਨਾਲ ਵੀ ਪੱਟਿਆ ਦੇ। ਇਹ ਚੋਰੀ ਨਹੀਂ ਹੈਗੀ, ਇਹ ਡਾਕਾ ਆ।
ਮੈਂ ਡਕੈਤ ਹੈ, ਡਕੈਤ ਸ਼ਰੇਆਮ ਕਰਕੇ ਗਏ, ਜਿੱਦਾਂ ਕਿਸੇ ਦਾ ਡਰ ਹੀ ਨਹੀਂ ਹੁੰਦਾ, ਆਂਢੀ ਗੁਆਂਢੀ ਵੀ ਕੁਛ ਨਹੀਂ ਸਕੇ ਕੋਈ।
ਇਹ ਜਿਹੜਾ ਲੋਕ ਨਹੀਂ ਭੱਜਾ ਉਹ ਉੱਦਾਂ ਦਰ ਭੰਨਦੇ।
ਉਹਨਾਂ ਨੂੰ ਅਸਲ 'ਚ ਪਤਾ ਸੀ ਵੀ ਘਰ ਕੋਈ ਹੈ ਨਹੀਂ, ਤਸੱਲੀ ਨਾ ਕਰਕੇ ਗਏ ਆ ਪਰ ਜਿਹੜਾ।
ਤਸੱਲੀ ਨਾਲ।
ਖੈਰ ਦੇਖਿਆ ਜਾਵੇ ਤਾਂ ਦਿਨ ਦਿਹਾੜੇ ਚੋਰਾਂ ਦੇ ਵੱਲੋਂ ਸ਼ਰੇਆਮ ਅਜਿਹੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਹੁਣ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਜਲਦ ਤੋਂ ਜਲਦ ਚੋਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।